ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਬਲੌਗ। ਤੇ ਅੱਜ ਸਵੇਰੇ ਸਵੇਰੇ ਸਾਡੇ ਮੀਂਹ ਜਿਹੜਾ ਉਹ ਸ਼ੁਰੂ ਹੋ ਗਿਆ ਸੀਗਾ ਤੇ ਟਾਈਮ ਨਾਲ ਹੀ ਉੱਠ ਗਏ ਸੀਗੇ। ਤੇ ਮੈਂ ਕਿਹਾ ਉਹਨੂੰ ਕੀ ਕਹੀਦਾ, ਕੱਪੜੇ ਜਿਹੜੇ ਪਏ ਆ ਕੱਲ੍ਹ ਵਾਲੇ, ਉਹਨਾਂ ਦੀ ਤਹਿ ਲਗਾ ਲਾਂ। ਮੈਂ ਆਪਣਾ ਜਿਹੜਾ ਪਾਣੀ ਵਗੈਰਾ ਪੀਂਦੀ ਹੁੰਦੀ ਹਾਂ ਸਵੇਰ ਨੂੰ, ਉਹ ਪੀ ਲਿਆ ਸੀਗਾ। ਤੇ ਮੈਂ ਕਿਹਾ ਪਹਿਲਾਂ ਮੈਂ ਕੱਪੜਿਆਂ ਦੀ ਤਹਿ ਲਗਾ ਲੈਂਦੀ ਹਾਂ, ਬਾਕੀ ਕੰਮ ਜਿਹੜੇ ਬਾਅਦ ਵਿੱਚ ਕਰਦੀ, ਕਿਉਂਕਿ ਮਨ ਮਨਵੀਰ ਦਾ ਅੱਜ ਫਸਟ ਡੇ ਆ, ਉਹਨੂੰ ਕੀ ਕਹੀਦਾ, University ਦਾ, ਤਾਂ ਜਲਦੀ ਉੱਠ ਗਏ ਸੀਗੇ। ਫਿਰ ਇਹਦੀ ਵੀ ਤਿਆਰੀ ਕਰਨੀ ਆ University ਜਾਣ ਦੀ। ਬਾਬਾ ਜੀ ਦੇ ਮੱਥਾ ਟੇਕਣ ਜਾਊਗਾ, ਅਰਦਾਸ ਕਰਕੇ ਆਊਗਾ ਕਿ ਸੋਹਣਾ ਸੋਹਣੀ ਉੱਥੇ ਸਟੱਡੀ ਕਰੇ, ਸੋਹਣਾ ਸੋਹਣਾ ਉਹਨੂੰ ਕੀ ਕਹੀਦਾ ਆਪਣਾ ਪੜ੍ਹੇ ਲਿਖੇ ਅਤੇ ਬੁਰੇ ਕੰਮਾਂ ਤੋਂ, ਬੁਰੀ ਸੰਗਤ ਤੋਂ ਜਿਹੜਾ ਉਹ ਦੂਰ ਰਵੇ। ਅਤੇ ਇਸ ਕਰਕੇ ਇਹਨੂੰ ਮੈਂ ਕਹਿ ਰਹੀ ਸੀ, ਮਨਵੀਰ ਤੂੰ ਆਪਣਾ ਫਰੈਸ਼ ਹੋ ਕੇ, ਨਹਾ ਨੂਹ ਕੇ ਅਤੇ ਪਹਿਲਾਂ ਬਾਬਾ ਜੀ ਦੇ ਮੱਥਾ ਟੇਕ ਕੇ ਆ ਅਤੇ ਬਾਕੀ ਕੰਮ ਜਿਹੜੇ ਸਾਰੇ ਉਹ ਬਾਅਦ ਵਿੱਚ। ਅਤੇ ਕਹਿੰਦਾ ਹਜੇ ਮੰਮਾ ਟਾਈਮ ਬਹੁਤ ਆ, ਤੁਸੀਂ ਤੈਅ ਲਾ ਦਿਓ ਕੱਪੜਿਆਂ ਦੀ ਅਤੇ ਮੈਂ ਆਪਣੇ ਕੱਪੜੇ ਆਪਣੀ ਅਲਮਾਰੀ 'ਚ, ਮਤਲਬ ਕਿ ਆਪਣੀ ਸਾਈਡ ਵੱਲ ਜਿਹੜੇ ਉਹ ਰੱਖ ਲੈਂਦਾ ਅਤੇ ਤੁਹਾਡਾ ਉਨਾ ਹੀ ਕੰਮ ਜਿਹੜਾ ਉਹ ਘੱਟ ਜੂਗਾ। ਦਾਦੀ ਵੀ ਅੱਜ ਰਸੋਈ 'ਚ ਟਾਈਮ ਨਾਲ ਹੀ ਚਲੇ ਗਈ ਸੀ ਰੋਟੀ ਪਕਾਉਣ ਵਾਸਤੇ, ਕਿਉਂਕਿ ਦਾਦੀ ਨੂੰ ਵੀ ਪਤਾ ਵੀ ਮੇਰੇ ਪੋਤੇ ਨੇ ਅੱਜ ਫਸਟ ਡੇ ਉਹਨੂੰ ਕੀ ਕਹੀਦਾ University ਜਾਣਾ, ਅਤੇ ਇਸ ਕਰਕੇ ਉਹ ਵੀ ਟਾਈਮ ਨਾਲ ਹੀ ਰੋਟੀ ਲਾਉਣ ਲੱਗ ਪਈ ਸੀ। ਕਿਉਂਕਿ ਅਸੀਂ ਤਕਰੀਬਨ ਜਦੋਂ ਇਹ ਸਕੂਲ ਵੀ ਜਾਂਦਾ ਹੁੰਦਾ ਸੀ ਅਤੇ University ਵੀ ਹੁਣ ਜਾਊਗਾ ਤਾਂ ਖਾਲੀ ਪੇਟ ਨਹੀਂ ਭੇਜੀਦਾ, ਅਤੇ University ਤਾਂ ਫਿਰ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ, ਸ਼ਾਮ ਹੀ ਪੈ ਜਾਣੀ, ਚਾਰ ਸਾਢੇ ਚਾਰ ਹੀ ਵੱਜ ਜਾਣੇ। ਇਸ ਕਰਕੇ ਇਹਨੂੰ ਕਹਿੰਦੇ ਸੀ ਤੂੰ ਰੋਟੀ ਜਿਹੜੀ ਉਹ ਖਾ ਕੇ ਜਾਈਂ। ਅਤੇ ਫਿਰ ਮੈਂ ਤਹਿਵਾਂ ਲਾਉਣ ਲੱਗ ਪਈ ਸੀ ਸਾਰੇ ਕੱਪੜਿਆਂ ਦੀਆਂ। ਅਤੇ ਅੱਜ ਇਹਦਾ ਫਸਟ ਡੇ ਆ, ਖੁਸ਼ੀ ਵੀ ਆ ਅਤੇ ਇੱਕ ਉਹਨੂੰ ਕੀ ਕਹੀਦਾ ਝਿਜਕ ਜਿਹੀ ਵੀ ਆ ਮਨ ਦੇ ਵਿੱਚ, ਕਿਉਂਕਿ ਕਈ ਗੱਲਾਂ ਜਿਹੜੀਆਂ ਉਹ ਬਹੁਤ ਘੱਟ ਇੱਦਾਂ ਉਹਨੂੰ ਕੀ ਕਹੀਦਾ ਬਾਹਰ ਰਿਹਾ ਘਰੋਂ, ਅਤੇ ਜ਼ਿਆਦਾਤਰ ਅਸੀਂ ਤਾਂ ਮਾਂ ਪੁੱਤ ਤਕਰੀਬਨ ਇਕੱਠੇ ਹੀ ਰਹੇ ਹਾਂ, ਬਹੁਤ ਘੱਟ ਅਸੀਂ ਅਲੱਗ ਹੋਏ ਹਾਂ। ਅਤੇ ਬਿਮਾਰੀ ਜਦੋਂ ਮੇਰੀ ਸੀਗੀ ਤਾਂ ਉਦੋਂ ਵੀ ਇਹ ਮੇਰੇ ਕੋਲ ਇੱਕ ਮਿੰਟ ਵੀ ਦੂਰ ਨਹੀਂ ਸੀ ਹੁੰਦਾ ਹੁੰਦਾ, ਤਕਰੀਬਨ ਮੇਰੇ ਨਾਲ ਨਾਲ ਹੀ ਰਹਿੰਦਾ ਹੁੰਦਾ ਸੀਗਾ। ਅਤੇ ਉਸ ਉਸ ਕਰਕੇ ਇਹਨੂੰ ਮੇਰੀ ਜਿਹੜੀ ਉਹ ਆਦਤ ਜਿਹੀ ਪਈ ਹੋਈ ਆ। ਅਤੇ ਖਾਸ ਕਰ ਇਹਨੂੰ ਤਾਂ ਜਿਹੜੀ ਕੀ ਆਦਤ ਪੈਣੀ ਹੈ, ਅਤੇ ਘਰੋਂ ਬਾਹਰ ਵੀ ਮੈਨੂੰ ਇਹਦੀ ਬਹੁਤ ਆਦਤ ਆ, ਕਿਉਂਕਿ ਮੈਨੂੰ ਹੋ ਜਾਂਦਾ ਵੀ ਇੰਨੇ ਵਜੇ ਮਨਵੀਰ ਘਰ ਆ ਜਾਵੇ, ਇੰਨੇ ਵਜੇ ਉਹਨੂੰ ਕੀ ਕਹੀਦਾ ਰੋਟੀ ਖਾ ਲਵੇ ਜਾਂ ਕੰਮ ਕਰ ਲਵੇ ਜਾਂ ਕਿੱਦਾਂ। ਅਤੇ ਉਸੇ ਹਿਸਾਬ ਨਾਲ ਮੈਂ ਨਾਲੋਂ ਨਾਲ ਗੱਲਾਂ ਕਰਨ ਡਈ ਸੀ ਇਹਦੇ ਨਾਲ, ਮਨਵੀਰ ਨਾਲ ਤਹਿਵਾਂ ਲਾਉਣ ਡਈ ਸੀ, ਨਾਲ ਹੀ ਇਹਨੂੰ ਮੈਂ ਸਮਝਾਉਣ ਡਈ ਸੀ, ਨਾਨੂ ਪਲੀਜ਼ ਜੋ ਜੋ ਤੇਰੇ ਡੈਡੀ ਨੇ ਗੱਲਾਂ ਤੈਨੂੰ ਕਹੀਆਂ ਜਾਂ ਮੈਂ ਕਹੀਆਂ, ਉਹਨਾਂ ਉੱਤੇ ਧਿਆਨ ਦੇਈਂ, ਵੀ ਜੋ ਜੋ ਤੈਨੂੰ ਸਮਝਾਇਆ ਅਤੇ ਉਹ ਗੱਲਾਂ ਜਿਹੜੀਆਂ ਉਹ ਯਾਦ ਰੱਖੀਂ। ਇਹ ਮੈਂ ਇਹਦੀਆਂ ਸ਼ਰਟਾਂ ਜਿਹੜੀਆਂ ਲਿਆਂਦੀਆਂ ਸੀ ਮਨਵੀਰ ਦੀਆਂ, ਸਾਰੀਆਂ ਪਾਣੀ ਥਾਣੀ ਕੱਲ੍ਹ ਕੱਢ ਦਿੱਤੀਆਂ ਸੀ, ਸੁੱਕ ਗਈਆਂ। ਮੈਨੂੰ ਪੁੱਛਣ ਡਈ ਸੀ ਇਹ ਬੇਜ ਜਿਹੇ ਕਲਰ ਦੀ ਉਹਨੂੰ ਕੀ ਕਹੀਦਾ ਪੈਂਟ ਆ, ਵੀ ਇਹ ਨਾਲ ਕਿਹੜੀ ਸ਼ਰਟ ਪ੍ਰੈਸ ਕਰਾਂ।
ਫਿਰ ਇਹਨੇ ਉਹ ਸਿਲੈਕਟ ਕਰ ਲਈ ਸੀ, ਉਹਨੂੰ ਕੀ ਕਹੀਦਾ, ਸ਼ਰਟ। ਹੁਣ ਜਾਊਂਗੀ ਇੱਕ ਦੋ ਦਿਨ ਤੱਕ ਅਤੇ ਦੋ ਕੁ ਪੈਂਟਾਂ ਇਹਦੀਆਂ ਹੋਰ ਲੈ ਕੇ ਆਊਂਗੀ, ਕਿਉਂਕਿ ਇਹ ਜੀਨਸ ਵਗੈਰਾ ਬਹੁਤ ਘੱਟ ਪਾਉਂਦਾ ਮਨਵੀਰ। ਇਹ ਜ਼ਿਆਦਾ ਜਿਹੜੀ ਆਹ ਪੈਂਟ ਆ ਜਿਹੜੇ ਸਟੱਫ ਦੇ ਵਿੱਚ, ਇਹਦੇ ਵਿੱਚ ਹੀ ਉਹਨੂੰ ਕੀ ਕਹੀਦਾ ਪੈਂਟਾਂ ਇਹ ਜ਼ਿਆਦਾ ਪਾਉਂਦਾ, ਜੀਨਸ ਵਗੈਰਾ ਇਹ ਬਹੁਤ ਘੱਟ ਪਾਉਂਦਾ ਮਨਵੀਰ। ਅਤੇ ਸਰਦੀਆਂ 'ਚ ਪਾ ਲੈਂਦਾ, ਸਰਦੀਆਂ ਵਿੱਚ ਜੀਨਸ ਪਾਉਣੀ ਇਹਨੂੰ ਚੰਗੀ ਲੱਗਦੀ ਆ, ਪਰ ਗਰਮੀ ਵਿੱਚ ਜੀਨਸ ਵਗੈਰਾ ਨਹੀਂ ਪਾਉਂਦਾ। ਤੁਸੀਂ ਵੀ ਜ਼ਿਆਦਾਤਰ ਦੇਖਿਆ ਹੋਊ ਵੀ ਉਹ ਇੱਦਾਂ ਦੀਆਂ ਹੀ ਉਹਨੂੰ ਕੀ ਕਹੀਦੀਆਂ ਪੈਂਟਾਂ ਜਾਂ ਲੋਵਰ ਵਗੈਰਾ ਹੀ ਪਾਉਂਦਾ ਅਤੇ ਜਾਂ ਸ਼ੋਰਟਸ ਵਗੈਰਾ ਪਾਉਂਦਾ। ਅਤੇ ਜੀਨਸ ਵਗੈਰਾ ਦੀ ਪੈਂਟ ਜਿਹੜੀ ਇਹ ਤਕਰੀਬਨ ਸਾਰੀ ਗਰਮੀ ਹੀ ਨਹੀਂ ਪਾਉਂਦਾ। ਇਹੋ ਇੱਕ ਨਵੀਂ ਜੀਨਸ ਲਈ ਹੋਈ ਆ ਅਤੇ ਪਰ ਇਹ ਨਹੀਂ ਪਾਉਂਦਾ, ਪਤਾ ਨਹੀਂ ਕੀ ਗੱਲ ਆ। ਕਹਿੰਦਾ ਮੈਨੂੰ ਜੀਨਸ ਨਹੀਂ ਪਸੰਦ, ਅਤੇ ਸਰਦੀਆਂ 'ਚ ਕਹਿੰਦਾ ਮੈਂ ਪਾ ਲੂੰਗਾ, ਬਟ ਗਰਮੀਆਂ 'ਚ ਨਹੀਂ ਪਾ ਸਕਦਾ। ਫਿਰ ਇੱਥੇ ਮੈਂ ਉਹਨੂੰ ਕੀ ਕਹੀਦਾ ਇਹਦੇ ਕੱਪੜੇ ਪ੍ਰੈਸ ਕਰਨ ਲੱਗ ਪਈ ਸੀ। ਮੈਂ ਕਿਹਾ ਨਾਨੂ ਕਰ, ਮੈਂ ਤੇਰੇ ਕੱਪੜੇ ਪ੍ਰੈਸ ਕਰਦਾ, ਫਸਟ ਡੇ ਹੈ, ਕਿੰਨੇ ਚਿਰ ਬਾਅਦ 'ਚ ਇਹਦੇ ਹੁਣ ਮਤਲਬ ਯੁਨੀਵਰਸਿਟੀ ਜਾਣ ਨੂੰ ਕੱਪੜੇ ਪ੍ਰੈਸ ਕੀਤੇ। ਪਹਿਲਾਂ ਮੈਂ ਜਦੋਂ ਇਹ ਸਕੂਲ ਜਾਂਦਾ ਹੁੰਦਾ ਸੀ, ਮੈਂ ਪਹਿਲਾਂ ਸਵੇਰ ਨੂੰ ਉੱਠਦੀ ਇਹਦੇ ਕੱਪੜੇ ਪ੍ਰੈਸ ਜਿਹੜੇ ਉਹ ਕਰਦੀ ਹੁੰਦੀ ਸੀ। ਅਤੇ ਕਈ ਵਾਰੀ ਇਹ ਉੱਠਦਾ ਹੀ ਜੇ ਮੇਰੇ ਤੋਂ ਪਹਿਲਾਂ ਉੱਠ ਜਾਂਦਾ ਹੁੰਦਾ ਸੀ, ਆਪ ਕਰ ਲੈਂਦਾ ਸੀ ਪ੍ਰੈਸ, ਨਹੀਂ ਤਾਂ ਜ਼ਿਆਦਾਤਰ ਜਿਹੜਾ ਇਹਦੇ ਮਤਲਬ ਕਿ ਮੈਂ ਹੀ ਪ੍ਰੈਸ ਕਰਦੀ ਸੀ ਕੱਪੜੇ। ਅਤੇ ਇਹ ਮੈਂ ਇਹਦਾ ਹੈਂਕੀ ਜਿਹੜਾ ਪ੍ਰੈਸ ਕਰ ਦਿੱਤਾ। ਅਤੇ ਇਹਨੂੰ ਮੈਂ ਕਹਿਣ ਡਈ ਸੀ ਹੁਣ ਤੂੰ ਵਾਈਟ ਹੈਂਕੀ ਜਿਹੜੇ ਉਹ ਆਪਾਂ ਲੈ ਕੇ ਆਉਂਦੇ ਹਾਂ ਤੇਰੇ ਯੁਨੀਵਰਸਿਟੀ ਵਾਸਤੇ। ਅਤੇ ਇਹ ਉਹਨੂੰ ਕੀ ਕਹੀਦਾ ਇਹਦੀ ਸ਼ਰਟ, ਇਹ ਕਾਟਨ ਦੀ ਸ਼ਰਟ ਆ, ਪਿਓਰ ਕਾਟਨ 'ਚ। ਅਤੇ ਇਹਨਾਂ ਦੇ ਵੱਟ ਜਿਹੜੇ ਆ ਉਹ ਬਹੁਤ ਮੁਸ਼ਕਿਲ ਨਾਲ ਉਹਨੂੰ ਕੀ ਕਹੀਦਾ ਨਿਕਲਦੇ ਆ, ਇਸ ਕਰਕੇ ਮੈਂ ਕੁੱਟ-ਕੁੱਟ ਕੇ ਇਹਨਾਂ ਨੂੰ ਪ੍ਰੈਸ ਜਿਹੜੀ ਉਹ ਕਰਨ ਡਈ ਸੀਗੀ ਅਤੇ ਭਈ ਉਹਨੂੰ ਕੀ ਕਹੀਦਾ ਪਾਈ ਸੋਹਣੀ ਲੱਗੇ। ਮੈਨੂੰ ਸ਼ੁਰੂ ਤੋਂ ਬਹੁਤ ਸ਼ੌਂਕ ਆ ਮਤਲਬ ਕਿ ਮਨਵੀਰ ਨੇ ਵੀ ਇਹਨੇ ਕਿਤੇ ਵੀ ਜਾਣਾ ਹੁੰਦਾ ਜਾਂ ਕਿੱਦਾਂ, ਹਜੇ ਆਪ ਕਈ ਵਾਰੀ ਘੋਲ ਕਰ ਲੈਂਦਾ, ਨਹੀਂ ਮੰਮਾ ਮੈਂ ਨਹੀਂ ਕੱਪੜੇ ਪ੍ਰੈਸ ਕੀਤੇ ਪਾਉਣੇ, ਮੈਂ ਇੱਦਾਂ ਹੀ ਪਾ ਲੈਣੇ, ਕੁਛ ਨਹੀਂ ਹੁੰਦਾ, ਆਪਾਂ ਕਿਹੜਾ ਵਿਆਹ 'ਤੇ ਚੱਲੇ ਜੇ ਉਹ ਇੱਦਾਂ ਕਰਦਾ ਰਹਿੰਦਾ। ਪਰ ਮੇਰੀ ਸ਼ੁਰੂ ਤੋਂ ਹੀ ਆਦਤ ਆ ਇਹਦਾ ਕੱਪੜਾ ਐਨ ਪ੍ਰੈਸ ਕਰਕੇ ਇਹਨੂੰ ਸੋਹਣੀ ਤਰ੍ਹਾਂ ਉਹਨੂੰ ਕੀ ਕਹੀਦਾ ਪਾਉਣ ਵਾਸਤੇ ਦੇਣਾ। ਅਤੇ ਛੋਟੇ ਹੁੰਦੇ ਤੋਂ ਹੀ ਮੈਂ ਇੱਦਾਂ ਹੀ ਉਹਨੂੰ ਕੀ ਕਹੀਦਾ ਇਹਦੇ ਕੱਪੜੇ ਵਗੈਰਾ ਤਿਆਰ ਰੱਖਦੀ ਹੁੰਦੀ ਸੀਗੀ। ਈਵਨ ਕਿ ਇੰਨਾ ਵੱਡਾ ਹੋ ਗਿਆ ਨਾ ਮਨਵੀਰ, ਹਜੇ ਵੀ ਮੈਂ ਇਹਦੇ ਕੱਪੜੇ ਇੱਦਾਂ ਨਹੀਂ ਵੀ ਇਕੱਲੇ ਉਹ ਸਰਫ ਵਿੱਚ ਦੀ ਧੋ ਕੇ ਅਤੇ ਉਹਨੂੰ ਕੀ ਕਹੀਦਾ ਪਾਣੀ ਤਾਣੀ ਕੱਢ ਕੇ ਸੁੱਕਣੇ ਪਾ ਦਿੰਦੀ, ਨਹੀਂ, ਮੈਂ ਹਜੇ ਵੀ ਇਹਨਾਂ ਦੇ ਕੱਪੜਿਆਂ ਦੇ ਵਿੱਚ, ਛੋਟੇ ਹੁੰਦੇ ਦੇ ਵੀ ਮੇਰੀ ਆਦਤ ਹੁੰਦੀ ਸੀ, ਮਨਵੀਰ ਦੇ ਕੱਪੜੇ ਮੈਂ ਕਿੰਨਾ ਟਾਈਮ ਅਲੱਗ ਡਿਟੋਲ ਵਿੱਚ ਜਿਹੜੇ ਉਹ ਡਿੱਪ ਕਰਕੇ ਰੱਖਦੀ ਹੁੰਦੀ ਸੀ। ਜਦ ਦੀ ਮੈਨੂੰ ਖੁਦ ਨੂੰ ਇੰਨੀਆਂ ਪ੍ਰੋਬਲਮਸ ਹੋਈਆਂ, ਮੈਨੂੰ ਬਹੁਤ ਡਰ ਲੱਗਦਾ ਰਹਿੰਦਾ, ਜਿੱਦਾਂ ਹੁਣ ਇੱਕ ਹੋਰ ਵਾਇਰਸ ਜਿਹਦਾ ਬੜਾ ਰੌਲਾ ਪੈਂਦਾ ਆ। ਅਤੇ ਇਸ ਕਰਕੇ ਮੈਂ ਤਕਰੀਬਨ ਇਹਦੇ ਨਹਾਉਣ ਵਾਲੇ ਪਾਣੀ ਵਿੱਚ ਵੀ ਮਨਵੀਰ ਦੇ ਮੈਂ ਉਹ ਡਿਟੋਲ ਪਾ ਦਿੰਦੀ ਹੁੰਦੀ ਹਾਂ ਥੋੜ੍ਹਾ ਜਿਹਾ। ਅਤੇ ਇਹਦੇ ਉਹਨੂੰ ਕੀ ਕਹੀਦਾ ਕੱਪੜੇ ਜਿਹੜੇ ਆ, ਖਾਸ ਕਰ ਆਹ ਬਰਸਾਤ ਦਾ ਮੌਸਮ ਹੈ ਨਾ ਜਿਹੜਾ, ਇਹਦੇ ਵਿੱਚ ਅਤੇ ਮੈਂ ਇਹਦੇ ਆ ਕੱਪੜੇ ਵੀ ਜਿਹੜੇ ਡਿਟੋਲ ਵਿੱਚ ਜ਼ਰੂਰ ਉਹਨੂੰ ਕੀ ਕਹੀਦਾ ਡਿੱਪ ਕਰਦੀ ਹੁੰਦੀ, ਫੇਰ ਸੁਕਾਉਂਦੀ ਹੁੰਦੀ, ਫਿਰ ਸੁੱਕਣੇ ਪਾਉਂਦੀ ਹੁੰਦੀ ਹਾਂ।
ਅਤੇ ਤਕਰੀਬਨ ਕਈ ਵਾਰੀ ਵਾਸ਼ ਕਰਨ ਲੱਗਿਆਂ ਹੀ ਸਾਰਿਆਂ ਦੇ ਉਹਨੂੰ ਕੀ ਕਹੀਦਾ, ਜਿਹੜੇ ਵਾਸ਼ ਕਰੀਦੇ ਜਦੋਂ ਕੱਪੜੇ, ਉਹਦੇ ਵਿੱਚ ਹੀ ਪਾ ਦਿੰਦੀ ਹੁੰਦੀ ਡਿਟੋਲ ਦਾ ਵੀ ਢੱਕਣ ਇੱਕ। ਅਤੇ ਇੱਥੇ ਮੈਂ ਇਹਦੀ ਜੀ ਪੈਂਟ, ਆਹ ਸਟੱਫ ਆ ਜਿਹੜਾ ਪੈਂਟਾਂ ਦਾ, ਇਹਨੂੰ ਮੈਨੂੰ ਇਹਦਾ ਯਾਦ ਨਹੀਂ ਆਉਂਦਾ ਕਿਹੜਾ ਸਟੱਫ ਆ ਉਹ। ਇਹਦੇ ਵਿੱਚ ਹੀ ਜ਼ਿਆਦਾ ਉਹਨੂੰ ਕੀ ਕਹੀਦਾ ਪਾਉਣੀਆਂ ਪਸੰਦ ਕਰਦਾ ਉਹ ਪੈਂਟਾਂ ਵਗੈਰਾ। ਅਤੇ ਇਹ ਪੈਂਟ ਮੈਂ ਕਿਹਾ ਇਹਦੀ ਪ੍ਰੈਸ ਕਰਦਾ। ਇਹ ਜੂਡੀਓ ਤੋਂ ਪੈਂਟ ਲੈ ਕੇ ਆਏ ਸੀ ਅਤੇ ਬਹੁਤ ਸੋਹਣਾ ਸਟੱਫ ਨਿਕਲਿਆ। ਇੱਕ ਇਹਦੇ ਵਿੱਚ ਬਲੈਕ ਆ, ਹੁਣ ਦੇਖੂੰਗੀ ਇਹਦੇ ਵਿੱਚ ਇੱਕ ਤਾਂ ਲੈ ਕੇ ਆਉਂਗੀ ਬਲੂ, ਇੱਕ ਲਾਈਟ ਜਿਹੀ ਸਕਾਈ ਬਲੂ, ਇੱਕ ਬਰਾਊਨ ਅਤੇ ਇੱਕ ਦੋ ਕਲਰ ਹੋਰ, ਚਾਰ ਪੰਜ ਪੈਂਟਾਂ ਇਹਦੀਆਂ ਲਿਆ ਕੇ ਰੱਖੂੰਗੀ, ਤਾਂ ਜਿਹੜਾ ਹੁਣ ਦਾ ਟਾਈਮ ਜਿਹੜਾ ਇਹਦਾ ਲੰਘ ਜਾਵੇ, ਕਿਉਂਕਿ ਮੈਨੂੰ ਸ਼ੌਂਕ ਆ ਉਹਨੂੰ ਕੀ ਕਹਿੰਦੇ ਮਤਲਬ ਕਿ ਵੈਲ ਮੈਨਰਡ, ਮਤਲਬ ਕਿ ਵੈਲ ਡਰੈਸ, ਮਤਲਬ ਕਿ ਵੈਲ ਡਰੈਸਡ ਜਿਹੜਾ ਉਹ ਹੋਵੇ, ਮਤਲਬ ਕਿ ਉਹ ਇੱਦਾਂ ਊਟ ਪਟਾਂਗ ਜਿਹੇ ਕੱਪੜੇ ਨਾ ਪਾਏ ਹੋਣ, ਮਤਲਬ ਕਿ ਮੈਨੂੰ ਸ਼ੌਂਕ ਆ ਅਤੇ ਇਸ ਕਰਕੇ ਇਹਦੀਆਂ ਹੋਰ ਪੈਂਟਾਂ ਲੈ ਕੇ ਆਉਂਗੀ। ਅਤੇ ਸਰਦੀਆਂ ਵਿੱਚ ਤਾਂ ਚਲੋ ਜੀਨਸ ਪਾ ਲੈਂਦਾ ਉਹ, ਫਿਰ ਸਰਦੀਆਂ ਵਿੱਚ ਤਿੰਨ ਚਾਰ ਜੀਨਸ ਜਿਹੜੀਆਂ ਉਹ ਉਹਨੂੰ ਕੀ ਕਹਿੰਦਾ ਅਲੱਗ ਅਲੱਗ ਥੋੜ੍ਹੀਆਂ, ਥੋੜ੍ਹਾ ਥੋੜ੍ਹਾ ਹੀ ਸ਼ੇਡਸ ਦਾ ਫਰਕ ਹੁੰਦਾ ਜੀਨਸ ਦਾ, ਤਾਂ ਉਹ ਫਿਰ ਇਹਦੇ ਲਈ ਲੈ ਕੇ ਆਉਂਗੀ। ਅਤੇ ਉਦੋਂ ਫੁੱਲ ਬਾਜ਼ੂ ਦੀਆਂ ਸ਼ਰਟਸ ਵਗੈਰਾ ਲੈ ਕੇ ਆਵਾਂਗੇ, ਸਵੈਟਰਸ ਵਗੈਰਾ ਸਾਰਾ ਕੁਛ। ਅਤੇ ਇਹ ਉਹਨੂੰ ਕੀ ਕਹੀਦਾ ਮੈਂ ਪੈਂਟ ਵੀ ਕਰ ਦਿੱਤੀ ਸੀ ਪ੍ਰੈਸ, ਅਤੇ ਸਵੇਰੇ ਜਿੰਨਾ ਕਿ ਮੀਂਹ ਪੈ ਗਿਆ, ਹਜੇ ਵੀ ਉੱਦਾਂ ਥੋੜ੍ਹਾ ਥੋੜ੍ਹਾ ਪੈਣ ਦਿਆ ਸੀ, ਪਰ ਉਹਦੇ ਨਾਲ ਬਹੁਤ ਹੁਮਸ ਜਿਹੀ ਹੋ ਗਈ ਸੀਗੀ, ਚਿਪਚਿਪਾ ਜਿਹਾ ਮੌਸਮ, ਹੁਮਸ ਜਿਹੀ ਇੱਦਾਂ ਦਾ ਹੋ ਗਿਆ ਸੀ ਅਤੇ ਬੜੀ ਤਲਖੀ ਜਿਹੀ ਜਿੱਦਾਂ ਨਾ ਹੁੰਦੀ ਸਵੇਰੇ ਸਵੇਰੇ, ਮੂੰਹ ਵੀ ਚਿਪ ਚਿਪ ਕਰਨ ਦੇ ਸੀਗੇ ਵੀ ਇੰਨਾ ਉਹਨੂੰ ਕੀ ਕਹੀਦਾ ਗੰਦਾ ਜਿਹਾ ਮੌਸਮ ਹੋ ਗਿਆ ਸੀ। ਅਤੇ ਇਹ ਮੈਂ ਕੱਪੜੇ ਜੀ ਕਰ ਲਏ ਮਨਵੀਰ ਦੇ ਪ੍ਰੈਸ, ਅਤੇ ਹੁਣ ਸ਼ੂਜ਼ ਮਨਵੀਰ ਆਪ ਸਾਫ਼ ਕਰ ਲੈਂਦਾ, ਸ਼ੂਜ਼ ਨਹੀਂ ਮੇਰੇ ਤੋਂ ਸਾਫ਼ ਕਰਾਉਂਦਾ ਹੁੰਦਾ, ਸ਼ੂਜ਼ ਇਹ ਆਪੇ ਕਰ ਲੈਂਦਾ ਹੁੰਦਾ ਸਾਫ਼। ਅਤੇ ਇੱਥੇ ਹੁਣ ਮਨਵੀਰ ਚਲੇ ਗਿਆ ਸੀ ਮੱਥਾ ਟੇਕਣ, ਅਤੇ ਮੈਂ ਉਹਨੂੰ ਕੀ ਕਹੀਦਾ ਦੋ ਮਿੰਟ ਬੈਠ ਕੇ ਮੈਂ ਕਿਹਾ ਮੈਂ ਪਾਣੀ ਪੀ ਲਾਂ। ਇਹ ਮੈਂ ਆਪਣੀ ਬੋਟਲ ਅਲੱਗ ਹੀ ਲਾਈ ਹੁੰਦੀ ਆ ਪਾਣੀ ਪੀਣ ਵਾਸਤੇ, ਕਿਉਂਕਿ ਮੈਂ ਬਾਰ ਬਾਰ, ਕਿਉਂਕਿ ਪਾਣੀ ਮੈਂ ਬਹੁਤ ਜ਼ਿਆਦਾ ਪੀਂਦੀ, ਇਸ ਕਰਕੇ ਮੈਂ ਬਾਰ ਬਾਰ ਗਿਲਾਸ 'ਚ ਨਹੀਂ ਪਾਉਂਦੀ ਹੁੰਦੀ ਅਤੇ ਬੋਤਲ ਨਾਲ ਹੀ ਪੀ ਲੈਂਦੀ। ਇੱਥੇ ਪੱਗੂ ਜੱਗੇ ਕੋਲੋਂ ਸਵੇਰੇ ਸਵੇਰੇ ਉਹਨੂੰ ਕੀ ਕਹੀਦਾ ਜੱਗੀ ਕੋਲੋਂ ਮਸਾਜ, ਇਹਨੂੰ ਇਹ ਆ ਵੀ ਮੇਰੇ ਮਸਾਜ ਕਰੀ ਚੱਲ। ਇਹ ਮਨਵੀਰ ਚਲੇ ਗਿਆ ਸੀਗਾ ਜੱਗੇ ਨਾਲ ਮੱਥਾ ਟੇਕਣ ਵਾਸਤੇ, ਇਸ ਕਰਕੇ ਉਹ ਪਗੀ ਦੇਖਣ ਡਈ ਵੀ ਇਹ ਕਿੱਥੇ ਗਿਆ। ਇਹ ਹੈ ਜੀ ਸਾਡੀ ਉਦਾਸੀਆਂ ਦੀ ਜਗ੍ਹਾ ਬਾਬਾ ਸ਼੍ਰੀ ਚੰਦ ਜੀ ਦੀ, ਅਤੇ ਮਹਾਰਾਜ ਨੂੰ ਹੀ ਮੰਨਦੇ ਹਾਂ ਅਸੀਂ ਅਸੀਂ ਗੁਰਬਾਣੀ ਨੂੰ ਹੀ। ਅਤੇ ਇਸ ਕਰਕੇ ਮੈਂ ਕਿਹਾ ਨਾਨੂ ਬਾਬਾ ਜੀ ਦੇ ਮੱਥਾ ਟੇਕ ਕੇ ਆ, ਬਾਬਾ ਜੀ ਮੂਹਰੇ ਅਰਦਾਸ ਕਰਕੇ ਆ ਕਿ ਸੋਹਣੀ ਸੋਹਣੀ ਮੈਂ ਪੜ੍ਹਾਈ ਕਰਾਂ ਅਤੇ ਬੁਰੇ ਕੰਮਾਂ ਤੋਂ, ਬੁਰੀ ਸੰਗਤ ਤੋਂ ਦੂਰ ਰਵਾਂ। ਵੈਸੇ ਤਾਂ ਮੇਰਾ ਬੱਚਾ ਬਹੁਤ ਸਿਆਣਾ ਵਾ, ਸਮਝਦਾਰ ਆ, ਪਰ ਅੱਜ ਕੱਲ੍ਹ ਦਾ ਜ਼ਮਾਨਾ ਇੱਦਾਂ ਦਾ ਵਾ ਕਿ ਕੋਈ ਸਮਝਦਾਰ ਨੂੰ ਵੀ ਸਮਝਦਾਰ ਰਹਿਣ ਨਹੀਂ ਦਿੰਦਾ। ਇਸ ਕਰਕੇ ਮੈਨੂੰ ਇੱਦਾਂ ਦੀਆਂ ਗੱਲਾਂ ਦਾ ਇਹਨੂੰ ਮੈਂ ਬਹੁਤ ਧਿਆਨ ਦਿੰਦੀ ਹੁੰਦੀ, ਮੈਂ ਖੁਦ ਵੀ ਇਹਨੂੰ ਇੱਦਾਂ ਦੀ ਸਿੱਖਿਆ, ਇੱਦਾਂ ਦੀਆਂ ਗੱਲਾਂ ਜਿਹੜੀਆਂ ਉਹ ਦੱਸਦੀ ਰਹਿੰਦੀ ਹੁੰਦੀ ਹਾਂ।
ਤੇ ਇਹ ਹੁਣ ਜੀ ਮੰਨੂ ਨੰਨੂ ਮੇਰਾ ਮਨਵੀਰ ਖਾਣ ਲੱਗ ਪਿਆ ਸੀ ਰੋਟੀ। ਇਹ ਕਹਿੰਦਾ ਸੀ ਇੱਕ ਰੋਟੀ ਖਾਣੀ, ਮੈਂ ਕਿਹਾ ਨਾਨੂ ਨਹੀਂ, ਦੋ ਹਲਕੇ ਹਲਕੇ ਫੁਲਕੇ ਆ ਦਾਦੀ ਨੇ ਬਣਾਏ, ਖਾ ਲਾ, ਨਹੀਂ ਤਾਂ ਤੈਨੂੰ ਉੱਥੇ ਭੁੱਖ ਲੱਗ ਜਾਣੀ ਆ। ਤੇ ਪੱਗੂ ਫਿਰ ਮਸਾਜ ਕਰਾਉਣ ਡਈ ਸੀ ਸਾਡੀ। ਇਹ ਟਾਈਮ ਦੇਖਣ ਦਿਆ ਸੀ ਕਿੰਨਾ ਟਾਈਮ ਹੋ ਚੱਲਾ। ਪੱਗੂ ਇੱਥੇ ਆਪਣੇ ਪੈਰ ਦੇਖੋ ਸਾਫ਼ ਕਰਨ ਡਈ, ਬਸ ਐਨ ਚੰਗੀ ਤਰ੍ਹਾਂ ਇਹ ਬਸ ਦੰਦੀਆਂ ਹੀ ਵੱਢ ਦਿੰਦੀ ਆ ਆਪਣੇ ਪੈਰਾਂ ਉੱਤੇ ਭਿੰਡੀ ਜਿਹੀ। ਤੇ ਇਹ ਮੇਰਾ ਸ਼ੇਰ ਹੋ ਗਿਆ ਸੀ ਤਿਆਰ, ਮੇਰਾ ਸਾਂਵਲਾ ਪੁੱਤ, ਟੱਚਵੁੱਡ ਨਜ਼ਰ ਨਾ ਲੱਗੇ। ਜਿੰਨਾ ਸਮਝਦਾਰ ਹੈਗਾ ਮੇਰਾ ਪੁੱਤ, ਇੰਨਾ ਹੀ ਸਮਝਦਾਰ ਰਵੇ। ਇਹ ਜੀ ਇਹਦੀਆਂ ਮੈਂ ਸਪੈਕਸ ਬਣਵਾਈਆਂ ਸੀਗੀਆਂ ਹੋਰ, ਮਤਲਬ ਕਿ ਸਪੈਕਸ ਜਿਹੜੀਆਂ ਇਹ ਵੀ ਨਿਗਾਹ ਵਾਲੀਆਂ ਹੀ ਆ, ਇਹ ਹੋਰ ਬਣਵਾਈਆਂ ਸੀਗੀਆਂ ਯੁਨੀਵਰਸਿਟੀ ਵਗੈਰਾ ਜਾਣ ਲਈ। ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਆਪਣੀ ਦੀਦੀ ਤੋਂ ਪੁੱਛਣ ਦੇ ਸੋਹਣੀਆਂ ਲੱਗਦੀਆਂ। ਪਰ ਇਹ ਇੰਨਾ ਮੁੰਡਾ ਨਾ, ਇਹਨੂੰ ਇੰਨਾ ਮਤਲਬ ਕਿ ਝਿਜਕ ਆਉਂਦੀ ਆ ਨਾ ਫੈਸ਼ਨ ਕਰਨ ਤੋਂ, ਮਤਲਬ ਕਿ ਇੰਨੀਆਂ ਸੋਹਣੀਆਂ ਲੱਗਣ ਡਈਆਂ ਸੀ ਤਾਂ ਵੀ ਕਹਿੰਦੇ ਸੀ ਨਹੀਂ ਮੰਮਾ ਮੇਰਾ ਨਹੀਂ ਜੀ ਕਰਦਾ, ਸਿੰਪਲ ਹੀ ਠੀਕ ਆ ਐਂ ਜੋ। ਮੈਂ ਕਿਹਾ ਨਹੀਂ ਨਾਨੂ ਸੋਹਣੀਆਂ ਲੱਗਦੀਆਂ ਇਹ ਲਾ ਕੇ ਜਾ। ਦੇਖਿਓ ਫਿਰ ਲਾਊਗਾ, ਫਿਰ ਲਾ ਦੇਣੀ, ਫਿਰ ਬਹਾਨਾ ਪਤਾ ਕੀ ਲਾਇਆ, ਨਹੀਂ ਮੰਮਾ ਹਜੇ ਮੇਰੇ ਸੈੱਟ ਨਹੀਂ ਗੀਆਂ, ਇਹ ਹੌਲੀ ਹੌਲੀ ਮੈਂ ਲਾਇਆ ਕਰੂੰ ਘਰੇ, ਜਦੋਂ ਮੇਰੇ ਸੈੱਟ ਬੈਠ ਗਈਆਂ ਅੱਖਾਂ ਨੂੰ ਸਿਰ ਨੂੰ ਆ ਕੇ ਸਿਰ ਨਾ, ਨਾ ਦੁਖੂਗਾ, ਫਿਰ ਮੈਂ ਉਹਨੂੰ ਕੀ ਕਹੀਦਾ ਲਾ ਕੇ ਉਹਨੂੰ ਕੀ ਕਹੀਦਾ ਜਾਇਆ ਕਰੂੰਗਾ। ਬਸ ਇੱਦਾਂ ਦੇ ਪੁੱਠੇ ਸਿੱਧੇ ਬਹਾਨੇ ਬਣਾ ਕੇ ਐਨਕਾਂ ਜਿਹੜੀਆਂ ਉਹ ਲਾ ਦਿੱਤੀਆਂ। ਅਤੇ ਮੈਂ ਇੰਨੇ ਸ਼ੌਂਕ ਨਾਲ ਉਹਨੂੰ ਕੀ ਕਹਿੰਦੇ ਐਨਕਾਂ ਇਹਦੀਆਂ ਲੈ ਕੇ ਆਈ ਸੀ ਵੀ ਨਾਨੂ ਇਹ ਲਾਇਆ ਕਰ। ਇਹ ਹੁਣ ਮਨਵੀਰ ਚੱਲਾ, ਉਹਨੂੰ ਮਨੀ ਬਾਏ ਕਰਦਾ ਪੱਗੂ ਨੂੰ। ਅਤੇ ਪੱਗੂ ਨੂੰ ਇਹ ਆ ਵੀ ਇਹ ਕਿੱਥੇ ਉਹਨੂੰ ਕੀ ਕਹੀਦਾ ਚੱਲਾ ਅੱਜ ਤਿਆਰ ਸ਼ਿਆਰ ਹੋ ਕੇ। ਅਤੇ ਇਹ ਆਪਣੀ ਦਾਦੀ ਨੂੰ ਮੈਂ ਕਿਹਾ ਮੱਥਾ ਟੇਕ, ਬਾਬੇ ਆਪਣੇ ਨੂੰ ਇਹ ਸਮਾਧੀ ਮੱਥਾ ਟੇਕ ਆਇਆ ਸੀਗਾ, ਦਾਦੀ ਨੂੰ ਮੱਥਾ ਟੇਕ ਲਿਆ। ਅਤੇ ਇਹਨੂੰ ਮੈਂ ਕਹਿ ਰਹੀ ਸੀ ਮੈਨੂੰ ਵੀ ਮੱਥਾ ਟੇਕ, ਮੈਨੂੰ ਆਸ਼ੀਰਵਾਦ ਦੇਣ ਡਈ ਸੀ। ਬਾਰ ਬਾਰ ਮੈਨੂੰ ਇੱਕ ਹੀ ਗੱਲ ਸਮਝਾਉਣ ਡਈ ਸੀ, ਨੰਨੂ ਬੁਲਟ 'ਤੇ ਜਾਣਾ ਤਾਂ ਹੈ ਪਰ ਤਿੰਨ ਜਾਣੇ ਬਹਿ ਕੇ ਨਾ ਜਾਇਓ, ਕੋਈ ਅਵਾਰਾਗਰਦੀ ਨਹੀਂ ਕਰਨੀ, ਹੁੱਲੜਬਾਜ਼ੀ ਨਹੀਂ ਕਰਨੀ। ਬਾਏ ਕਰਦੇ, ਇਹਨੇ ਚਲੇ ਜਾਣਾ ਜੱਗੂ ਨੇ ਅੱਜ। ਮੱਥਾ ਟੇਕ, ਵੱਡੀ ਦੀਦੀ ਆ,
ਉਹ ਪਹਿਲੇ ਪਿੱਛੇ ਹੋ ਗਏ।
ਇਹਨੂੰ ਮੱਥਾ ਟੇਕ ਕੇ ਜਾ, ਟੇਕ ਮੱਥਾ। ਉਹ ਕਹਿੰਦੀ
ਨਹੀਂ, ਆਪਣੇ ਆਪ ਨੂੰ ਮੱਥਾ ਟੇਕਣ ਨਹੀਂ ਦਿੰਦੇ ਹੈ।
ਇਹਨੂੰ ਮੱਥਾ ਟੇਕ, ਹੈਲੋ ਤਾਂ ਕਰ ਜਾ ਇਹਨੂੰ।
ਚੱਲ ਬਾਈ, ਆਈ ਜਾਣਾ ਸ਼ਾਮ ਨੂੰ, ਹੈਲੋ ਕਰ ਲੈਂਦੀ, ਤੂੰ ਨਹੀਂ ਮਿਲਣਾ ਬਾਅਦ ਚੋਂ।
ਉਹ ਕਹਿੰਦੀ ਮੈਂ ਵੀ ਜਾਣਾ ਯੁਨੀਵਰਸਿਟੀ ਨਾਲ। ਹੁਣ ਕਿੱਦਾਂ ਹੋਊਗੀ?
ਬਾਏ।
ਇਹਨੂੰ ਭਜਾ ਮਨੀ ਅੰਦਰ। ਜੱਗੂ ਬਣਾਈ, ਮੈਂ ਚੱਕ ਕੇ ਚੱਕਾਂ ਉਹਨੂੰ ਪਗੀ।
ਜਾਣਾ ਚੱਲ ਚੱਲੀਏ, ਚੱਲ ਚੱਲ। ਹੋਏ ਕਿੱਦਾਂ ਰੌਲਾ ਪਾ, ਇਹ ਗੁੱਲੂ ਸਾਡਾ, ਇਹ ਸਾਡਾ ਗੁੱਲੂ ਗੁੱਲੂ।